ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅੱਜ ਦਿਨ ਵਧੀਆ ਲੱਗਿਆ ਸੀ। ਅੱਜ ਹੈਗੀ ਆ 27 ਜਨਵਰੀ 2024। ਧੁੱਪ ਠੀਕ ਲੱਗੀ, ਪਰ ਟੈਂਪਰੇਚਰ ਤੁਸੀਂ ਦੇਖੋ ਵੀ ਧੁੱਪ ਨਿਕਲੀ ਅਤੇ ਟੈਂਪਰੇਚਰ 19-20 ਦੇ ਨੇੜੇ ਤੇੜੇ ਚਲਿਆ ਗਿਆ ਸੀ। ਅਤੇ ਜੇ ਧੁੱਪਾਂ ਲਗਾਤਾਰ ਲੱਗਣ ਤਾਂ ਦਿਨਾਂ 'ਚ ਹੀ ਜਿਹੜਾ ਤਾਪਮਾਨ ਉਹ ਵਧੇਗਾ। ਪਰ ਜਿਹੜਾ ਮੌਸਮ ਆ, ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਦਾ ਹੁੰਦਾ, ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਜਿਹੜਾ ਲਗਾਤਾਰ ਧੁੱਪਾਂ ਨਹੀਂ ਲੱਗਣ ਲੱਗਦੀਆਂ। ਧੁੰਦਾਂ ਜਿਹੜੀਆਂ ਹੈਗੀਆਂ, ਜਿਵੇਂ ਰਾਤ ਨੂੰ ਧੁੰਦ ਡਿੱਗ ਪਿਆ ਕਰੂ ਸਵੇਰ ਤੱਕ, ਜਿਹੜਾ 10, 11, 12 ਵਜੇ ਤੱਕ ਸੂਰਜ ਦਿਸਣ ਲੱਗੂ ਅਤੇ ਉਦੋਂ ਬਾਅਦ ਫਿਰ ਧੁੰਦ ਪੈ ਜਾਊ, ਬੱਦਲਵਾਈ ਹੋ ਜੂ। ਤਾਂ ਇੱਕ ਸਵਾਲ ਜਿਹੜਾ ਕਿਸਾਨ ਵੀਰਾਂ ਦਾ ਹੁਣ ਵਾਰ-ਵਾਰ ਆਉਂਦਾ, ਕਿਉਂਕਿ ਆਪਾਂ ਜਾਣਕਾਰੀਆਂ ਸਾਂਝੀਆਂ ਕਾਫੀ ਕਰ ਚੁੱਕੇ ਹਾਂ ਗੋਭ ਸਮੇਂ ਸਪਰੇਅ ਬਾਰੇ, ਅਤੇ NPK ਕੁਝ ਕਿਸਾਨ ਵੀਰਾਂ ਦਾ ਸਵਾਲ ਹੁੰਦਾ 0 52 34 ਕਿਉਂ ਨਹੀਂ ਆਪਾਂ ਕਰਨੀ, 13 0 45 ਹੀ ਕਿਉਂ, 0 52 34 ਕਿਉਂ ਨਹੀਂ? ਸੋ ਕਿਸਾਨ ਵੀਰੋ, ਜਿਹੜਾ ਗੋਭ ਸਮੇਂ ਆਪਾਂ ਸਪਰੇਅ ਜਿਹੜੀ ਇਹ NPK ਕਰਨੀ ਹੈ, ਇਹ ਕਰਨੀ ਜਦੋਂ ਕਣਕ ਦੇ ਪਕਾ ਟਾਈਮ ਤਾਪਮਾਨ ਵੱਧਦਾ, ਤਾਂ ਦਾਣੇ ਭਰਨ ਸਮੇਂ ਵੱਧ ਤਾਪਮਾਨ ਤੋਂ ਬਚਾਉਣ ਵਾਸਤੇ ਅਤੇ ਵੱਧ ਝਾੜ ਲੈਣ ਲਈ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਹੈ, ਇਹਦੀ ਸਪਰੇਅ ਦੀ ਸਿਫਾਰਸ਼ ਹੈ 2% 13 0 45, 4 ਕਿੱਲੋ ਪੋਟਾਸ਼ੀਅਮ ਨਾਈਟ੍ਰੇਟ 200 ਲੀਟਰ ਪਾਣੀ ਮਗਰ। ਪਹਿਲੀ ਗੋਭ ਦਾ ਪੱਤਾ ਨਿਕਲਣ ਵੇਲੇ, ਜਦੋਂ ਫਸਲ ਨੇ ਪੂਰੀ ਗੋਭ ਭਰੀ ਹੁੰਦੀ ਹੈ, ਵਿੱਚ ਸਿੱਟਾ ਬਣਿਆ ਹੋਇਆ ਹੁੰਦਾ, ਵਿੱਚ ਮੈਂ ਵੀਡੀਓ 'ਚ ਵੀ ਤੁਹਾਨੂੰ ਦਿਖਾ ਰਿਹਾ, ਇਹ 5-7 ਦਿਨ ਮਗਰੋਂ ਵੀ ਕਰ ਸਕਦੇ, ਕਿਉਂਕਿ ਇਹ ਸਿੱਟਾ ਛੋਟਾ ਬਣਿਆ ਹੋਇਆ ਹਜੇ। ਅਤੇ ਦੂਜੀ ਬੂਰ ਪੈਣ ਸਮੇਂ ਜਾਂ ਮਿਲਕ ਸਟੇਜ 'ਤੇ ਦੁੱਧ ਭਰਨ ਸਮੇਂ। ਟੈਂਪਰੇਚਰ ਵੱਧਦੇ ਤੋਂ ਬਚਾਉਣ ਵਾਸਤੇ ਆਪਾਂ ਸੈਲੀਸਿਲਿਕ ਐਸਿਡ ਵੀ ਕਰ ਸਕਦੇ ਹਾਂ, ਪਰ ਉਹਦੇ ਨਾਲ ਇਹਦੇ ਨਾਲ 13 0 45 ਮਿਲ ਜਾਂਦਾ, ਜਿਹੜਾ ਪੋਟਾਸ਼ ਮਿਲ ਜਾਂਦੀ ਹੈ, ਨਾਈਟ੍ਰੇਟ ਨਾਈਟ੍ਰੋਜਨ ਦੇ ਨਾਲ ਪੋਟਾਸ਼ੀਅਮ ਤੱਤ ਹੈ 45%, ਤਾਂ ਉਹ ਵੀ ਫਸਲ ਨੂੰ ਜਿਹੜਾ ਹੈਗਾ ਫਾਇਦਾ ਕਰਦਾ। ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ। ਜਿਹੜੀ ਪੋਟਾਸ਼ ਦੇਣੀ ਆਪਾਂ ਨਾਲ ਨਾਈਟ੍ਰੇਟ ਨਾਈਟ੍ਰੋਜਨ ਹੈ, ਦੋਨਾਂ ਦਾ ਕੰਬੀਨੇਸ਼ਨ 13 0 45 'ਚ ਬਹੁਤ ਵਧੀਆ। ਇਸ ਤਰ੍ਹਾਂ ਦਾ ਕੰਪਲੈਕਸ ਜਿਹੜਾ ਅਜੇ ਤੱਕ ਕੋਈ ਆਇਆ ਨਹੀਂ, ਮੈਂ ਨਹੀਂ ਇਸ ਦੇ ਬਰਾਬਰ ਦੇ ਨਤੀਜੇ ਕਿਸੇ ਦੇ ਦੇਖੇ। ਪਲੱਸ ਆਪਾਂ ਜਿਹੜੀ ਬੋਰਨ ਕਰਦੇ, ਜਿਹੜੀ ਕਿ ਡਰਿਵਨ ਫੋਰਸ ਹੈ, ਜਿਹੜੀ ਕਿ ਪੋਟਾਸ਼ ਦੇ ਨਾਲ ਇੱਕ ਹਿਸਾਬ ਦਾ ਇੱਕ ਡਰਾਈਵਰ ਦਾ ਕੰਮ ਕਰਦੀ। ਜੇ ਤੁਹਾਨੂੰ ਮੈਂ ਪੰਜਾਬੀ ਭਾਸ਼ਾ 'ਚ ਕਹਾਂ ਕਿ ਜਿਹੜਾ ਮਟੀਰੀਅਲ ਸਟੋਰ ਕੀਤਾ ਹੋਇਆ ਪੱਤਿਆਂ ਦੇ ਵਿੱਚ, ਭੋਜਨ ਬਣਾ ਕੇ ਸਟੋਰ ਕੀਤਾ ਹੋਇਆ, ਜਿਹਦੇ ਵਿੱਚ ਸਟਾਰਚ ਹੈ, ਸ਼ੂਗਰਸ ਆ, ਅਮਾਈਨੋ ਐਸਿਡ ਆ, ਪ੍ਰੋਟੀਨ ਵਗੈਰਾ ਨੇ, ਉਹ ਜਿਹੜਾ ਹੈਗਾ ਦਾਣੇ ਵੱਲ ਨੂੰ ਲੈ ਕੇ ਜਾਣਾ, ਪੂਰਾ ਨਿਚੋੜ ਕੇ ਜਿਹੜਾ ਭੋਜਨ ਪਦਾਰਥ ਆ ਉਹ ਸਿੱਟੇ 'ਚ ਲੈ ਕੇ ਜਾਣਾ, ਤਾਂ ਕਿ ਦਾਣੇ ਪੂਰੇ ਟਾਈਟ ਹੋ ਕੇ ਭਰਨ, ਦਾਣਿਆਂ ਦਾ ਭਾਰ ਵਧੇ। ਅਤੇ ਪਲੱਸ ਪੋਲਨ ਗ੍ਰੇਨ ਨੂੰ ਸਟਰੈਂਥ ਦੇਣੀ ਜਰਮੀਨੇਸ਼ਨ ਦੇ ਵਿੱਚ, ਪੋਲਨ ਗ੍ਰੇਨ ਦੀ ਜਰਮੀਨੇਸ਼ਨ ਦੇ ਵਿੱਚ ਬੋਰਨ ਨਾਲ ਪੋਟਾਸ਼ ਨੂੰ ਸਟਰੈਂਥ ਦਿੰਦਾ ਅਤੇ ਪੋਲੀਨੇਸ਼ਨ ਜਿਹੜੀ ਉੱਪਰ ਤੋਂ ਥੱਲੇ ਤੱਕ ਸਿੱਟਾ ਪੂਰਾ ਭਰਦਾ, ਜਿਹੜੀ ਸਟਰੈਸ ਵਾਲੀ ਕੰਡੀਸ਼ਨ ਨੂੰ ਵੀ ਫਸਲ ਝੱਲ ਸਕਦੀ ਹੈ।
ਅਤੇ ਇਹ ਆਪਾਂ ਦੋ ਸਪਰੇਆਂ ਕਰ ਸਕਦੇ ਹੁੰਦੇ, ਨਾਲ ਆਪਾਂ ਬੋਰਨ ਪਾ ਕੇ ਅਤੇ ਨਾਲ ਜਿਹੜਾ ਉੱਲੀ ਨਾਸ਼ਕ ਜੇ ਤੁਹਾਡਾ ਦਿਲ ਮੰਨਦਾ, ਕਿਉਂਕਿ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ, ਕਰਨਾਲ ਬੰਟ ਰਹਿਤ ਜਿਹੜਾ ਹੈਗਾ ਬੀਜ, ਕੁਆਲਿਟੀ ਦਾ ਬੀਜ ਪੈਦਾ ਕਰਨ ਵਾਸਤੇ ਤੁਸੀਂ ਪ੍ਰੋਪੀਕੋਨਾਜੋਲ, ਟੈਬੂਕੋਨਾਜੋਲ ਤੋਂ ਲੈ ਕੇ ਅਤੇ ਯੋਕਸੀ ਪਲੱਸ ਟੈਬੂਕੋਨਾਜੋਲ ਜਾਂ ਜਿਹੜੀ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜੋਲ, ਇਹ ਟੈਕਨੀਕਲਾਂ ਦੀ ਵਰਤੋਂ ਕਰ ਸਕਦੇ ਹਾਂ ਜਾਂ ਟੀਵੋ ਦੀ ਵਰਤੋਂ ਕਰ ਸਕਦੇ ਹਾਂ। ਕਸਟੋਡੀਆ ਹੈ, ਫੋਲੀਕੋਰ ਹੈ, ਟਿਲਟ ਹੈ, ਆਪਣੀ ਇੰਪੈਕਟ ਐਕਸਟਰਾ। ਅਤੇ 0-52-34 ਜਿਹੜੀ ਉਹ 'ਚ 52% ਫਾਸਫੋਰਸ ਅਤੇ 34% ਪੋਟਾਸ਼ ਹੁੰਦਾ। ਇਹ ਜਿਹੜੀ NPK ਆ, ਤੁਸੀਂ ਫੋਟ ਸਮੇਂ ਜਾਂ ਜੁਆਇੰਟਿੰਗ 'ਤੇ, ਪਛੇਤੀ ਗੰਢ ਬਣਨ ਸਮੇਂ ਜਦੋਂ ਮਰਜ਼ੀ ਕਰ ਸਕਦੇ ਆ। NPK ਵੀ ਨਹੀਂ ਮਾੜਾ, ਪਰ ਜਿਹੜੀ ਗੋਭ ਸਮੇਂ ਆ ਉਹ ਆਪਾਂ 13-0-45 ਹੀ ਰਿਕਮੈਂਡ ਕਰਨੀ। ਜਿਹੜਾ ਜਵਾਬ ਹੈ ਕਿ 0-52-34 ਕਿਉਂ ਨਹੀਂ ਅਤੇ 13-0-45 ਕਿਉਂ ਆ, ਕਿਉਂਕਿ 13-0-45 ਵਾਲਾ ਕੰਮ ਜਿਹੜਾ 0-52-34 ਨਹੀਂ ਕਰਦਾ। ਗੱਲ ਖਤਮ।